247 ਨਿਊ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਪੰਜਾਬ ਸਰਕਾਰ ਵੱਲੋਂ ਪਹਿਲੀ ਵਾਰ ਅੱਗ ਪੀੜਤ ਦੁਕਾਨਦਾਰਾਂ ਨੂੰ ਦਿੱਤੀ ਗਈ ਸਹਾਇਤਾ ਰਮਨ ਬਾਹਿਲ ਅਤੇ ਡਿਪਟੀ ਕਮਿਸ਼ਨਰ ਨੇ ਦੁਕਾਨਦਾਰਾਂ ਨੂੰ ਦਿੱਤੇ 1-1 ਲੱਖ ਰੁਪਏ ਦੇ ਚੈੱਕ ਅਜੇਹਾ ਪਹਿਲੀ ਵਾਰ ਹੋਇਆ ਹੈ ਕਿ ਤੁਸੀਂ ਕਿਸੇ ਅਗਨੀ ਪੀੜਤ ਦੁਕਾਨਦਾਰਾਂ ਨੂੰ ਸੂਬੇ ਸਰਕਾਰ ਵੱਲੋਂ مالی ਸਹਾਇਤਾ ਦਿੱਤੀ ਗਈ ਹੈ ਅਤੇ ਇਹ ਰਮਨ ਬਾਹਲ ਚੇਅਰਮੈਨ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੀ ਕੋਸ਼ਿਸ਼ ਸਦਕਾ ਸੰਭਵ ਹੋਇਆ ਹੈ ਅੱਜ ਡਿਪਟੀ ਕਮਿਸ਼ਨਰ ਗਰਦਾਸਪੁਰ ਵੱਲੋਂ ਇਹਨਾਂ ਅੱਗ ਅੱਗ ਪੀੜਤਾਂ ਨੂੰ ਪਹਿਲੀ ਵਾਰ ਜਾਨੀ ਮਦਦ ਦਿੱਤੀ ਗਈ ਹੈ ਮੇਰਾ ਨਾਮ ਜੀ ਬਰੂਰ ਮਰਵਾਹਾ ਮਿੱਠੂ ਹੈ ਜੀ ਤੇ ਇਹ ਹਾਦਸਾ ਪਿਛਲੇ ਮਹੀਨੇ ਜਦੋਂ 9 ਤਰੀਕ ਨੂੰ ਵਾਪਰਿਆ ਸੀ ਜਿਹਦੇ ਵਿੱਚ ਸੱਤ ਦੁਕਾਨਾਂ ਨੂੰ ਕਾਫੀ ਨੁਕਸਾਨ ਹੋਇਆ ਸੀ ਇਸ ਵਿੱਚ ਸਰਕਾਰ ਨੇ ਅੱਜ ਜੋ ਦੁਕਾਨਦਾਰਾਂ ਦੀ ਮਦਦ ਕੀਤੀ ਹੈ ਅਸੀਂ ਉਹਦਾ ਥੈਂਕਸ ਕਰਨ ਵਾਸਤੇ ਅੱਜ ਡੀਸੀ ਸਾਹਿਬ ਕੋਲ ਆਏ ਆ। ਉਹਨਾਂ ਨਾਲ ਸਾਡੇ ਆਪਣੇ ਸ਼ਹਿਰ ਦੇ ਜੋ ਅਲਕੈਂਚਾ ਜੀ ਚੇਅਰਮੈਨ ਪੰਜਾਬ ਰਵਨ ਮੈਲ ਜੀ ਸਾਡੇ ਨਾਲ ਨੇ ਤੇ ਅਸੀਂ ਇਹ ਸਰਕਾਰ ਦੇ ਜੋ ਸਾਡੀ ਮਦਦ ਕੀਤੀ ਹੈ ਇਹਦੇ ਬਾਰੇ ਆਪਾਂ ਦਾ ਬਹੁਤ ਬਹੁਤ ਥੈਂਕਸ ਕਰਨਾ ਚਾਹੁੰਦੇ ਆਂ। ਅਤੇ ਇੱਕ ਸਰਕਾਰ ਅੱਗੇ ਸ਼ਿਫਾਰਿਸ਼ ਕਰਨਾ ਚਾਹੁੰਦੇ ਆਂ ਕਿ ਇਹ ਪਾਲਿਸੀ ਪੂਰੇ ਪੰਜਾਬ ਦੇ ਵਿੱਚ ਦੁਕਾਨਦਾਰਾਂ 'ਚ ਲਾਗੂ ਕੀਤੀ ਜਾਵੇ। ਤਾਂ ਕਿ ਦੁਕਾਨਦਾਰਾਂ ਨੂੰ ਐਸਾ ਦਾ ਕੋਈ ਵੀ ਇਨਸੀਡੈਂਟ ਹੋਣਾ ਉਹਦੇ ਵਿੱਚ ਇੱਕ ਮਾਲੀ ਸਹਾਇਤਾ ਮਿਲ ਸਕੇ ਤਾਂ ਕਿ ਉਹ ਆਪਣਾ ਜੋ ਵੀ ਥੋੜਾ ਬਹੁਤ ਕਾਰੋਬਾਰ ਜਿਹੜਾ ਆਪਣਾ ਸੈੱਟ ਕਰ ਸਕਣ ਪਹਿਲਾਂ ਕਦੀ ਪਹਿਲਾਂ ਅਜਿਹਾ ਹੋਇਆ ਕਿਰਾ ਅੱਜ ਦਿਨ ਤੱਕ ਜੀ ਅੰਨੀਆਂ ਸਰਕਾਰਾਂ ਆਈਆਂ ਵਾ ਕਿਸੇ ਵੀ ਸਰਕਾਰ ਨੇ ਇਦਾਂ ਦੀ ਮਦਦ ਨਹੀਂ ਕੀਤੀ ਇਹ ਸਰਕਾਰ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਇਹ ਤੇ ਦੁਕਾਨਦਾਰਾਂ ਦੇ ਹਿੱਤ ਵਿੱਚ ਇਹ ਕੰਮ ਕੀਤਾ ਸਾਨੂੰ ਉਮੀਦ ਆਸ ਹੈ ਕਿ ਇਹ ਜਿਹੜੀ ਪਾਲਿਸੀ ਆ ਪੂਰੇ ਪੰਜਾਬ ਦੇ ਵਿੱਚ ਲਾਗੂ ਕੀਤੀ ਜਾਏਗੀ ਜਿਹਦੇ ਨਾਲ ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰੇ ਦੁਕਾਨਦਾਰਾਂ ਨੂੰ ਇੱਕ ਬਹੁਤ ਵੱਡੀ ਜੜੀ ਆ ਰਾਤ ਮਿਲੇਗੀ ਅਹ ਪਈ ਦੱਸ ਦਿਓ ਜੀ ਜਿਹੜੀ ਪੰਜਾਬ ਸਰਕਾਰ ਨੇ ਸਾਡੀ ਮਦਦ ਕੀਤੀ ਹੈ ਕੀ ਕਹਿਣਾ ਚਾਹੀਦਾ ਪੰਜਾਬ ਸਰਕਾਰ ਵੱਲੋਂ ਪਹਿਲੀ ਵਾਰ ਮਦਦ ਹੋਈ ਹੈ ਕਿਸੇ ਦੁਕਾਨ ਦੁਕਾਨਦਾਰਾਂ ਦੀ ਬਹੁਤ ਵਧੀਆ ਪ੍ਰਵਹਲਾ ਕੀਤਾ ਬੈਲ ਸਾਹਿਬ ਨੇ ਸਾਨੂੰ ਅੱਜ ਉਹਨਾਂ ਨੇ ਚੈੱਕ ਉਹਨਾਂ ਨੇ ਦਿੱਤੇ ਨੇ ਤੇ ਬਹੁਤ ਸ਼ੁਕਰੀਆ ਪੰਜਾਬ ਸਰਕਾਰ ਦਾ ਡੀਸੀ ਸਾਹਿਬ ਦਾ ਬੈਲ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ ਪੰਜਾਬ ਚ ਪਹਿਲਾ ਕਦੀ ਤਾਂ ਹੋਇਆ ਵੀ ਜਿਹੜੀ ਅੱਗ ਲੱਗੇ ਲੈ ਮਾਰ ਜਾ ਨਾ ਜੀ ਨਾ ਇਹ ਤੇ ਸਾਨੂੰ ਵੀ ਉਮੀਦ ਨਹੀਂ ਸੀਗੀ ਪਰ ਬੈਲ ਸਾਹਿਬ ਨੇ ਜੋ ਦੌੜ ਭੱਜ ਕਰਕੇ ਜੋ ਸਾਡੇ ਵਾਸਤੇ ਕੀਤਾ ਬਹੁਤ ਪਹਿਲੀ ਵਾਰ ਹੋਇਆ ਹੈ ਤਾਂ ਕਿੰਨੇ ਕਿਨੇ ਚੱਕਰ ਤੇ ਗਿਆ ਸਾਨੂੰ ਲੱਖ ਲੱਖ ਰੁਪਏ ਦਾ ਚੱਕਰ ਆਦਾ ਪਟੇਗਾ ਦੇਖੋ ਜੀ ਡੋਬਦੇ ਨੂੰ ਤਿੰਨ ਕਿਹਦਾ ਸਾਰਾ ਹੁੰਦਾ ਤੇ ਇਹ ਤੇ ਫਿਰ ਵੀ ਬਹੁਤ ਬੁਚ ਹੈ ਮੇਰਾ ਨਾਮ ਆਪਣਾ ਜੀ ਤੇ ਆ ਜਿਹੜੀ ਰਾਹ ਦਿੱਤੀ ਗਈ ਕਰਨ ਦੀਆਂ ਮੇਰਾ ਨਾਮ ਗੋਪਾਲ ਨਾ ਕੋਸ਼ਲ ਹੈ ਮੈਂ ਕੋਸ਼ਲ ਕਲੈਕਸ਼ਨ ਦਾ ਮਾਲਕ ਆ ਇਹ ਪੰਜਾਬ ਸਰਕਾਰ ਨੇ ਔਰ ਬੀਸੀ ਸਾਹਿਬ ਤੇ ਰਮਨ ਬੈਲ ਜੀ ਦੇ ਸਦਕੇ ਸਾਨੂੰ ਕੰਪਨਸੇਸ਼ਨ ਮਿਲੀ ਆ ਜਿਹਦਾ ਅਹੀ ਤਹੇਦ ਨੂੰ ਧੰਨਵਾਦੀ ਇਹਨਾਂ ਦੇ ਤੇ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਹਾਂ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਹੈ ਛੋਟੇ ਵਪਾਰੀਆਂ ਲਈ ਇੱਕ ਕੰਪੰਸੇਸ਼ਨ ਸਹਾਇਤਾ ਸ਼ੁਰੂ ਕੀਤੀ ਗਈ ਹੈ ਪਹਿਲਾ ਚੈੱਕ ਮੈਨੂੰ ਮਿਲਿਆ ਡੀਸੀ ਸਾਹਿਬ ਨੇ ਅੱਜ ਨੂੰ ਡੀਸੀ ਸਾਹਿਬ ਨੇ ਸਪੈਸ਼ਲੀ ਕਿਹਾ ਕਿ ਇਹ ਪਹਿਲਾ ਚੈੱਕ ਹੈ ਜਿਹੜਾ ਪੰਜਾਬ ਸਰਕਾਰ ਵੱਲੋਂ ਛੋਟੇ ਵਪਾਰੀਆਂ ਲਈ ਕੰਪੰਸੇਸ਼ਨ ਦੇ ਤੌਰ ਤੇ ਦਿੱਤਾ ਜਾਂਦਾ ਪਿਆ ਔਰ ਮੇਰੇ ਵੱਲ ਮੇਰੇ ਵੱਲੋਂ ਸਾਰੀ ਪੰਜਾਬ ਸਰਕਾਰ ਨੂੰ ਗੁਜਾਰਿਸ਼ ਹੈ ਕਿ ਇਸ ਸਹੈਤਾ ਰਾਸ਼ੀ ਸਾਰੇ ਵਪਾਰੀਆਂ ਲਈ ਇੱਕ ਪਾਲਿਸੀ ਬਣਾ ਕੇ ਸ਼ੁਰੂ ਕੀਤੀ ਜਾਏ ਤਾਂ ਕਿ ਆਮਲੇ ਸਮੇਂ ਦੇ ਵਿੱਚ ਕੋਈ ਵੀ ਇਸ ਛੋਟੀ ਮੋਟੀ ਸਹੈਤਾ ਤੋਂ ਮੰਜਰਾ ਰਹਿ ਜਾਵੇ ਧੰਨਵਾਦ ਅ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਗੁਰਦਾਸ ਜ਼ਿਲ੍ਹੇ ਦੇ ਵਿੱਚ ਸ਼ਹਿਰ ਦੇ ਵਿੱਚ 7 ਦੁਕਾਨਾਂ ਨੂੰ ਅੱਗ ਲੱਗੀ ਸੀ ਐਂਡ ਉਹਨਾਂ ਦਾ ਜਿਹੜੇ ਸਾਡੇ ਦੁਕਾਨਦਾਰ ਸੀਗੇ ਸਾਡੇ ਜਿਹੜੇ ਭਰਾ ਸੀਗੇ ਉਹਨਾਂ ਦੀਆਂ ਦੁਕਾਨਾਂ ਨੂੰ ਅੱਗ ਲੱਗੀ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਸੀਗਾ ਸੋ ਮੱਦੇ ਨਜ਼ਰ ਅਸੀਂ ਸਰਕਾਰ ਨੂੰ ਇਹਨਾਂ ਦਾ ਕੇਸ ਭੇਜਿਆ ਸੀਗਾ ਕਿਉਂਕਿ ਕੋਈ ਵੀ ਪਾਲਿਸੀ ਐਟ ਪ੍ਰੈਜ਼ੈਂਟ ਇੱਦਾਂ ਦੀ ਨਹੀਂ ਹੈ ਜਿਸ ਚ ਇਹਨਾਂ ਨੂੰ ਅਪਰੇਮੀਟ ਦੇ ਸਕਦੇ ਆ ਸੋ ਅਸੀਂ ਸੀਐਮ ਰੀਲੀਫ ਦੇ ਵਿੱਚ ਇਹਨਾਂ ਦਾ ਕੇਸ ਭੇਜਿਆ ਸੀਗਾ ਐਂਡ ਮੈਨੂੰ ਬੜੀ ਖੁਸ਼ੀ ਹੈ ਕਿ ਸੀਐਮ ਸਾਹਿਬ ਨੇ ਬੜੀ ਜਲਦੀ ਇਹਨਾਂ ਦਾ ਕੇਸ ਜਿਹੜਾ ਹੈਗਾ ਅਪਰੂਵ ਕਰਕੇ ਭੇਜ ਦਿੱਤਾ ਜਿੱਦ ਮੱਦੇ ਨਜ਼ਰ ਅਸੀਂ ਅੱਜ ਇਹਨਾਂ ਸੱਤਾਂ ਦੁਕਾਨਦਾਰਾਂ ਨੂੰ 1-1 ਲੱਖ ਦੀ ਰਾਹਤ ਪਹਾਈ ਪੰਜਾਬ ਸਰਕਾਰ ਵੱਲੋਂ ਅੱਜ ਦਿੱਤੀ ਹੈਗੀ ਆ ਇਹ ਕਾਫੀ ਵੱਡਾ ਨੁਕਸਾਨ ਹੋਇਆ ਸੀ ਇਸ ਨੁਕਸਾਨ ਦੇ ਦੌਰਾਨ ਜਿੰਨੀਆਂ ਕੁਝ ਅਨਿਮਤਾਂ ਸਾਨੂੰ ਧਿਆਨ ਚ ਆਈਆਂ ਹੈਗੀਆਂ ਫਾਇਰ ਬ੍ਰਿਗੇਡ ਦੇ ਪ੍ਰਤੀ ਉਹਦੇ ਮੁਤਾਬਕ ਵੀ ਅਸੀਂ ਕਾਰਵਾਈ ਕਰ ਰਹੇ ਹਾਂ ਇੱਕ ਰਿਪੋਰਟ ਬਣਾ ਕੇ ਅਸੀਂ ਲੋਕਲ ਗਵਰਨਮੈਂਟ ਡਾਇਰੈਕਟਰ ਸਾਹਿਬ ਨੂੰ ਪੇਸ਼ ਕੀਤੀ ਹੈਗੀ ਹੈ ਜਿਸ ਤਿੱਕੇ ਜੋ ਜੋ ਅੱਗੇ ਕੋਰਸ ਕਰੈਕਸ਼ਨ ਦਾ ਉਹਨੂੰ ਵੀ ਆਪਾਂ ਕਰ ਸਕੀਏ ਤਾਂ ਕਿ ਇਸ ਤਰ੍ਹਾਂ ਦੇ ਹਾਦਸੇ ਤੋਂ ਬਚਿਆ ਜਾ ਸਕੇ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੇ ਦੁਕਾਨਦਾਰ ਭਰਾਵਾਂ ਨੂੰ ਆ ਬੇਨਤੀ ਕਰਾਂਗਾ ਕਿ ਤੁਸੀਂ ਵੀ ਜਿਹੜੇ ਆਪਣੇ ਇਲੈਕਟ੍ਰੀਕਲ ਅਪਲਾਈਐਂਸਸ ਹੈਗੇ ਸਵਿਚਿਸ ਹੈਗੇ ਆ ਇਹ ਕੋਈ ਇਦਾਂ ਦਾ ਪੁਰਾਣਾ ਕੋਈ ਅ ਬਿਜਲੀ ਦਾ ਕੋਈ ਸੁਮਾਨ ਹੈ ਜਿਹੜਾ ਪੱਖਾ ਹੁੰਦਾ ਹੈ ਕਿ ਬਹੁਤ ਪੁਰਾਣਾ ਹੁੰਦਾ ਹੈ ਚੱਲ ਚੱਲ ਕੇ ਗਰਮ ਹੋ ਜਾਂਦਾ ਹੈ ਤੋਂ ਉਤੋ ਵੀ ਇਸ ਤਿੱਕੇ ਦਾ ਹਾਦਸਾ ਆਗ ਲੱਗਣ ਦਾ ਖਤਰਾ ਹੁੰਦਾ ਸੋ ਇਸ ਤੋਂ ਬਚਿਆ ਬਚਾਅ ਵੀ ਸਭ ਤੋਂ ਵੱਡੀ ਇੱਚ ਸੁਰੱਖਿਆ ਹੈ ਜਿੰਨਾ ਅਸੀਂ ਬਚਾਅ ਕਰਨ ਲਈ ਹੋਣਾ ਬਿਹਤਰ ਹੈ ਸੋ ਸਾਰੇ ਦੁਕਾਨਦਾਰ ਭਰਾਵਾਂ ਨੂੰ ਆ ਮੈਂ ਦੁਬਾਰਾ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਸਾਡੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਖੜੀ ਹੈ ਤੇ ਜਿੱਥੇ ਵੀ ਹੈਲਪ ਹੋਏਗੀ ਅਸੀਂ ਜ਼ਰੂਰ ਪੰਜਾਬ ਸਰਕਾਰ ਦੇ ਥੋਂ ਤੁਹਾਨੂੰ ਇਹ ਹੈਲਪ ਦਵਾਵਾਂਗੇ ਕਿੰਨੇ ਸਮੇਂ ਦੇ ਲਈ ਜਿਹੜਾ ਸਾਰਾ ਆ ਵੀਦਿੰ 3 ਵੀਕਸ ਹੀ ਅਸੀਂ ਕਰਕੇ ਭੇਜ ਦਿੱਤਾ ਹੈਗਾ ਐਂਡ ਅੱਜ ਇਹਨਾਂ ਨੂੰ ਆਪਾਂ ਚੈੱਕ ਡਿਸਟ੍ਰੀਬਿਊਟ ਕਰ ਦਿੰਦੇ ਆ। ਉਹ 10 ਜੂਨ ਨੂੰ ਪਿਛਲੇ ਮਹੀਨੇ ਇਹ ਦੋ ਹਨਮਨ ਚੌਕ ਤੋਂ ਮਾਵੜਾ ਚੌਕ ਨੂੰ ਆਈਏ ਤੇ ਸੱਜੀ ਹੱਥ ਸੱਤ ਦੁਕਾਨਾਂ ਨੂੰ ਅੱਗ ਲੱਗ ਗਈ ਸੀ ਔਰ ਉਸ ਵਕਤ ਦੁਕਾਨਦਾਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਸਾਰੇ ਉਹਨਾਂ ਦੇ ਅੰਦਰ ਜਿਹੜੀ ਫਿਟਿੰਗ ਸੀਗੀ ਜੋ ਸਮਾਨ ਪਿਆ ਸੀਗਾ ਔਰ ਕਈਆਂ ਦੀ ਥੋੜੀ-ਬਹੁਤ ਨਕਦੀ ਵੀ ਸੀਗੀ ਉਹ ਵੀ ਸਾਰੀ ਸੜ ਕੇ ਖਵਾ ਹੋ ਗਈ। ਸوجੇ ਸੋਖਤੇ ਹੋ ਜਾ ਦੁਕਾਨਦਾਰ ਤੇ ਦੁਕਾਨਦਾਰ ਦੀ ਕੋਈ ਆਪਣੀ ਸੋਸ਼ਲ ਸਿਕਿਉਰਿਟੀ ਨਹੀਂ ਹੁੰਦੀ। ਨਾ ਤੇ ਉਹਦੀ ਕੋਈ ਪੈਨਸ਼ਨ ਹੁੰਦੀ ਆ। ਸਾਰੀ ਉਮਰ ਦੁਕਾਨਦਾਰ ਮਿਹਨਤ ਕਰਦਾ ਔਰ ਇਕੱਲਾ ਆਪ ਨਹੀਂ ਕਰਦਾ। ਉਹਦੇ ਨਾਲ ਜਿਹੜੇ 5-4 ਸੇਲਜ਼ਮੈਨ ਨੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਦੁਕਾਨਦਾਰ ਨੂੰ ਪਾਲਣਾ ਪੈਂਦਾ। ਪਰ ਖੂਬਸੂਰਤੀ ਦੁਕਾਨ ਦੀ ਹੈ ਜੇ ਅੱਜ ਸ਼ਾਮ ਨੂੰ ਉਹ ਜਾਂਦਾ ਉਹ ਆਪਣਾ ਮੁਨਾਫਾ ਨਹੀਂ ਵੇਖਦਾ ਉਹ ਪਹਿਲਾਂ ਦੇਖਦਾ ਕਿ ਮੇਰੀ ਦੁਕਾਨ ਤੇ ਜਿਹੜੇ ਕੰਮ ਕਰਦੇ ਨੇ ਉਹਨਾਂ ਦੇ ਪਰਿਵਾਰ ਨੂੰ ਰੋਟੀ ਮਿਲੀ ਆ ਉਹਨਾਂ ਨੂੰ ਅੱਜ ਉਹ ਪੈਸੇ ਲੈ ਕੇ ਜਾ ਰਹੇ ਨੇ ਤਦੂ ਇਹੋ ਜੀ ਗੱਲ ਹੋਵੇ ਇਹ ਸਰਕਾਰ ਵੱਲੋਂ ਕੋਈ ਸਪੋਰਟ ਨਾ ਹੋਵੇ ਤੇ ਮੈਂ ਸਮਝ ਨਾ ਵੀ ਫੇਰ ਦੁਕਾਨਦਾਰ ਨੂੰ ਆਪਣੇ ਪੈਰਾਂ ਤੇ ਆਉਣਾ ਮੁਸ਼ਕਲ ਹੋ ਜਾਂਦਾ ਸੋ ਇਸ ਵਕਤ ਦੁਕਾਨ ਥੋਇਆ ਉਹ ਜਿਹੜੀ ਗੱਲ ਸੀਗੀ ਮੈਂ ਗੁਰਦਾਸਪੁਰ ਦੇ ਡੈਪਟੀ ਮਿਨਿਸਟਰ ਸ਼੍ਰੀ ਵਿਸ਼ੇਸ਼ ਰੰਗਲ ਜੀ ਦੇ ਵੀ ਧਿਆਨ ਚ ਲਿਆਂਦੀ ਮੁੱਖ ਮੰਤਰੀ ਜੀ ਨਾਲ ਵੀ ਗੱਲ ਕੀਤੀ ਤਾਂ ਮੌਸ ਵਕਤ ਆਕਾਲਪੁਰ ਅੱਗੇ ਵੀ ਅਰਦਾਸ ਕੀਤੀ ਸੀ ਕਿ ਆਕਾਲਪੁਰੋ ਕਿਹਨਾਂ ਤੇ ਦੁੱਖ ਨੂੰ ਤੇ ਅਸੀਂ ਘਟਾ ਨਹੀਂ ਸਕਦੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਕੁਝ ਹਿੱਸਾ ਪਾ ਲਈਏ ਤਾਂ ਕਿ ਕਿਤੇ ਨਾ ਕਿਤੇ ਉਹ ਦੁੱਖ ਜਿਹੜਾ ਉਹ ਘਟ ਜਾਵੇ ਨੁਕਸਾਨ ਬਹੁਤ ਵੱਡਾ ਪਰ ਇੱਕ ਛੋਟਾ ਜਿਹਾ ਇੱਕ ਛੋਟੀ ਜਿਹੀ ਬੂੰਦ ਆਪਾਂ ਕਹਿ ਸਕਦੇ ਹਾਂ ਉਸ ਦੁੱਖ ਨੂੰ ਘਟਾਉਣ ਵਾਸਤੇ ਕੀਤੀ ਗਈ ਆ ਔਰ ਮੈਂ ਧੰਨਵਾਦੀ ਆ ਭਗਵੰਤ ਮਾਨ ਜੀ ਦਾ ਮੁੱਖ ਮੰਤਰੀ ਜੀ ਦਾ ਜਿਹੜੇ ਹਮੇਸ਼ਾ ਹੀ ਇਸ ਗੱਲ ਲਈ ਸੰਵੇਦਨਸ਼ੀਲ ਰਹੇ ਨੇ ਕਿ ਜਿੱਤੇ ਲੋਕ ਪੱਕੀ ਗੱਲ ਆਵੇ ਉਹਨੂੰ ਜਰੂਰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ ਔਰ ਇਹ ਕੇਸ ਬਣਾ ਕੇ ਡੀ ਸਾਹਮਣੇ ਭੇਜਿਆ ਉੱਥੇ ਮੈਂ ਮੁੱਖ ਮੰਤਰੀ ਜੀ ਨਾਲ ਗੱਲ ਕੀਤੀ ਜਿਸ ਤੋਂ ਉਹਦੇ ਧਿਆਨ 'ਚ ਆਇਆ ਉਹਨਾਂ ਨੇ ਇੱਕ ਦਿਨ ਦੇ ਅੰਦਰ ਹੀ ਉਹ ਫਾਈਲ ਕਲੀਅਰ ਕਰਕੇ ਸੱਤੋ ਦੁਕਾਨਾਂ ਨੂੰ 1-1 ਲੱਖ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਦੇਤੀ ਆ ਜੋ ਉਹਦਾ ਚੱਕ ਜਿਹੜਾ ਲੈਪਕੀ ਕਮਿਸ਼ਨਰ ਤੋਂ ਗੁਰਦਾਸਪੁਰ ਵੱਲੋਂ ਤੇ ਮੇਰੇ ਵੱਲੋਂ ਇਹਨਾਂ ਨੂੰ ਹੈਡਓਵਰਕ ਹੱਤਾ ਗਿਆ ਪਰਮੇਸ਼ਵਰ ਕਰੇ ਇਹ ਦੁਆਰਾ ਪੈਰਾਂ ਤੇ ਆਉਣ ਆਪਣੇ ਪਰਿਵਾਰ ਨੂੰ ਚੰਗੀ ਤਰ੍ਹਾਂ ਪਾਲ ਸਕਣ ਔਰ ਇੱਕ ਗੱਲ ਮੈਂ ਜ਼ਰੂਰ ਅੱਜ ਕਹੂੰਗਾ ਕਿ ਆਪਾਂ ਮਿਲ ਕੇ ਇੱਕ ਪਾਲਿਸੀ ਜ਼ਰੂਰ ਬਣਾਈਏ ਵੀ ਜਿੱਥੇ ਕਿਤੇ ਇਹੋ ਜਿਹਾ ਦੁਕਾਨ ਤੋਂ ਹੋਵੇ ਅਚਨਚੇਤ ਅੱਗ ਲੱਗੇ ਉੱਥੇ ਸਰਕਾਰ ਵੱਲੋਂ ਕੋਈ ਮਦਦ ਜਿਹੜੀ ਆ ਜ਼ਰੂਰ ਆਉਣੀ ਚਾਹੀਦੀ ਆ ਔਰ ਇਹ ਪਹਿਲੀ ਵਾਰ ਹੋਇਆ ਪੰਜਾਬ ਦੇ ਵਿੱਚ ਕਿ ਅੱਜ ਜਿੱਤੇ ਦੁਕਾਨ ਨੂੰ ਅੱਗ ਲੱਗੀ ਹੋਵੇ ਉੱਥੇ ਸਰਕਾਰ ਵੱਲੋਂ ਕੋਈ ਰਾਸ਼ੀ ਜਿਹੜੀ ਆਈ ਹੈ ਇਹ ਪਹਿਲਾ ਇੰਸਤਾਨ ਦਾ ਕੋਰਦਾਸਪੁਰ ਦੇ ਵਿੱਚ ਸੋ ਇਤੋਂ ਆਪਾਂ ਇਹ ਸੋਚ ਨੂੰ ਅੱਗੇ ਲੈ ਕੇ ਚੱਲੀਏ ਪਾਲਿਸੀ ਬਣੇ ਔਰ ਤਾਂ ਕਿ ਕਿਸੇ ਨੂੰ ਕੋਈ ਇਹੋ ਜਿਹੀ ਹਾਲਾਤ ਦਾ ਸਾਹਮਣਾ ਨਾ ਕਰਨਾ ਪਵੇ ਜਿੱਥੇ ਨਿਰਾਸ਼ਾ ਹੋਵੇ ਕਿਉਂਕਿ ਜਦੋਂ ਕਾ ਦੁਕਾਨ ਸੜਦੀ ਆ 5-5 ਸਾਲ 4-4 ਸਾਲ ਲੱਗ ਜਾਂਦੇ ਨੇ ਦੁਬਾਰਾ ਪੈਰਾ ਤੇ ਆਉਣ ਨੂੰ ਤੇ ਜੇ ਸਰਕਾਰ ਦੀ ਮਦਦ ਹੋ ਜੂਗੀ ਫਿਰ ਸ਼ੇਤੀ ਦੁਕਾਨਦਾਰ ਆਪਣੇ ਤਾਰਾਂ ਤੇ ਆ ਜਾਂਦਾ ਇੱਕ ਵਾਰੀ ਫਿਰ ਮਹਾਰਾਜ ਮੁੱਖ ਮੰਤਰੀ ਜੀ ਦਾ ਦਿਲ ਦੀਆਂ ਗਰਾਈਆਂ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਮੰਗ ਨੂੰ ਮੰਨਦੇ ਹੋਏ ਗੁਰਦਾਸਪੁਰ ਦੇ ਦੁਕਾਨਦਾਰਾਂ ਨੂੰ ਇਹ ਰਾਸ਼ੀ ਦਿੱਤੀ